ਹਨਾ, ਮੇਰੀ ਗੱਲ ਭਰਾ ਬਣ ਕੇ ਸਾਰੇ ਜਣੇ ਸੁਣਿਓ, ਕਿਉਂਕਿ ਪ੍ਰੀਤ ਮੇਰਾ ਭਰਾ ਵਾ। ਹੁਣ ਮੈਂ ਇੱਕ ਚੀਜ਼ ਸਾਰੇ ਕਮੇਟੀ ਨੂੰ ਬੋਲ ਦੇਣਾ ਲਾਈਵ ਕਿ ਤਮਾਸ਼ਾ ਨਾ ਦਿਖਾਓ, ਕਬੱਡੀ ਨੂੰ ਕਬੱਡੀ ਰਹਿਣ ਦਿਓ। ਕੋਈ ਕਹਿੰਦਾ ਭਲਵਾਨ ਪ੍ਰੀਤ ਤੋਂ ਡਰਦਾ, ਕੋਈ ਕਿਸੇ ਨੂੰ ਕਹਿੰਦਾ। ਮੈਂ ਉਹਦੇ ਬਰਖਲਾਫ ਕਿਹੜੀ ਗੱਲੋਂ ਮੈਚ ਨਹੀਂ ਖੇਡਦਾ? ਮੈਂ ਇਸ ਕਰਕੇ ਮੈਚ ਨਹੀਂ ਖੇਡਦਾ ਕਿ ਉਂਗਲਾਂ ਵਾਲਿਆਂ ਨੇ ਉਂਗਲਾਂ ਲਾ ਕੇ ਗਾਂਹ ਜਾਣੀਆਂ, ਪੈਣੀ ਕਿਹਦੇ ਤੇ ਆ? ਠੀਕ ਆ, ਮੈਂ ਮੈਚ ਖੇਡਣੇ ਆ, ਮੈਂ ਜਿੱਦਾਂ ਆ ਤੁਸੀਂ ਤਮਾਸ਼ਾ ਵੇਂਹਦੇ ਜੇ ਸਾਡਾ। ਕਬੱਡੀ ਵੇਖਣੀ, ਕਬੱਡੀ ਖਿਡਾਓ, ਤਮਾਸ਼ਾ ਕਿਉਂ ਵੇਂਹਦੇ ਜੇ ਕਿਸੇ ਦਾ? ਇੱਕ ਤੁਸੀਂ ਰੈਫਰੀਆਂ ਦੇ ਗਲਾਂ 'ਚ ਪੈਂਦੇ ਜੇ, ਪੱਗਾਂ ਵਾਲਿਆਂ ਬੰਦਿਆਂ ਦੇ। ਇਹਨੂੰ ਗੇਮ ਰਹਿਣ ਦਿਓ। ਜੇ ਗੇਮ ਆ, ਗੇਮ ਰਹਿਣ ਦਿਓ ਇਹਨੂੰ। ਕਿਉਂ ਕਰਦੇ ਜੇ ਇਦਾਂ? ਉਹਨੇ ਮੇਰਾ ਕੀ ਮਾੜਾ ਕੀਤਾ, ਮੈਂ ਉਹਦਾ ਕੀ ਮਾੜਾ ਕੀਤਾ? ਕੀਤਾ ਕਿਸੇ ਨੇ ਮਾੜਾ ਇੱਥੇ? ਮੇਰੇ ਭਰਾ, ਗੇਮ ਨੂੰ ਦੋ। ਨਾ ਮੈਂ ਉਹਦੇ ਤੋਂ ਡਰਦਾ, ਨਾ ਮੇਰੇ ਤੋਂ ਉਹ ਡਰਦਾ, ਠੀਕ ਹੈ? ਕਿਉਂਕਿ ਮੈਂ ਮੈਚ ਤਾਂ ਨਹੀਂ ਖੇਡਦਾ, ਮੇਰਾ ਭਰਾ ਵਾ। ਕਿਸੇ ਚ ਕਿੰਤੂ ਪਰੰਤੂ ਹੈਗਾ, ਅੱਜ ਮੈਂ ਕਲੀਅਰ ਕਰਨ ਲੱਗਾ, ਮੇਰਾ ਛੋਟਾ ਵੀਰ, ਮੈਂ ਉਹਦੇ ਬਰਖਲਾਫ ਮੈਚ ਨਹੀਂ ਖੇਡਣੇ, ਨਾ ਸਾਨੂੰ ਕਮੇਟੀ ਫੋਰਸ ਕਰੇ ਖੇਡਣ ਵਾਸਤੇ। ਆਹ ਦੋ ਮੈਚ ਹੀ, ਇੱਕ 22 ਦਾ, 23 ਦਾ। ਇਸ ਤੋਂ ਬਾਅਦ ਚ ਮੈਂ ਕੋਈ ਵੀ ਪ੍ਰੀਤ ਦੇ ਬਰਖਲਾਫ ਮੈਚ ਨਹੀਂ ਖੇਡਣਾ। ਮੇਰਾ ਛੋਟਾ ਵੀਰ ਆ, ਸਾਡੇ ਚ ਜੋ ਮਰਜ਼ੀ ਹੋਇਆ, ਅੱਜ ਤੋਂ ਬਾਅਦ ਚ ਮੈਂ ਕਲੀਅਰ ਕਰ ਦਿੰਨਾ ਕਿ ਮੈਂ ਉਹਦੇ ਬਰਖਲਾਫ ਮੈਚ ਨਹੀਂ ਖੇਡਣਾ ਤੇ ਨਾ ਮੈਨੂੰ ਕੋਈ ਫੋਰਸ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।